ਰੋਪੜ ਰੇਂਜ ਦੇ DIG, suspended DIG Harcharan Singh Bhullar ਦਾ ਪਹਿਲਾ ਲੌਕਰ ਖੋਲ੍ਹਿਆ CBI ਨੇ ਚੰਡੀਗੜ੍ਹ 'ਚ। ਸੈਕਟਰ 9 ਦਾ ਇੱਕ ਪ੍ਰਾਈਵੇਟ ਬੈਂਕ ਹੈ। ਇਸ ਲੌਕਰ ਦੇ ਵਿੱਚੋਂ ਕੁਝ ਪੈਸੇ ਮਿਲੇ ਨੇ, ਸੋਨਾ ਮਿਲਿਆ ਤੇ ਪ੍ਰਾਪਰਟੀਆਂ ਦੇ ਕਾਗਜ਼ਾਤ ਮਿਲੇ ਨੇ। ਤੁਸੀਂ ਦੇਖੋ ਕਿ ਐਡਾ ਵੱਡਾ ਅਫਸਰ, ਜਿਨ੍ਹਾਂ ਦੀ ਕੋਈ ਤਾਕਤ ਦੀ ਕਮੀ ਨਹੀਂ, ਸ਼ੋਹਰਤ ਦੀ ਕਮੀ ਨਹੀਂ, ਪਾਵਰ ਵਾਲੇ ਪਾਸਿਓਂ ਕੋਈ ਘਾਟ ਨਹੀਂ, ਸਲੂਟਾਂ ਦੀ ਮਤਲਬ ਬੌਛਾੜ ਹੈ, ਕਿਉਂਕਿ ਉਹ ਸਾਰੇ ਸਲੂਟ ਉਸ ਅਹੁਦੇ ਨੂੰ ਨੇ ਜਿਸ ਅਹੁਦੇ ਦੇ ਉੱਪਰ ਹਰਚਰਨ ਸਿੰਘ ਭੁੱਲਰ ਸਾਹਿਬ ਬੈਠੇ ਹੋਏ ਸੀ। ਪਰ ਹਰਚਰਨ ਸਿੰਘ ਭੁੱਲਰ ਫੜੇ ਗਏ, 7.5 ਕਰੋੜ ਕੈਸ਼, 3 ਕਰੋੜ ਦਾ ਸੋਨਾ 2.5 ਕਿਲੋ ਤੇ ਵਿਦੇਸ਼ੀ ਸ਼ਰਾਬ ਉਹਨਾਂ ਦੇ ਘਰ ਤੋਂ ਬਰਾਮਦ ਹੋਈ। ਤੁਸੀਂ ਹਿਸਾਬ ਲਾ ਕੇ ਦੇਖੋ ਕਿ 3 ਕਰੋੜ ਦਾ ਸੋਨਾ ਘਰ ਪਿਆ ਭੁੱਲਰ ਸਾਹਿਬ ਦੇ, 7.5 ਕਰੋੜ ਘਰੇ ਪਏ ਨੇ ਭੁੱਲਰ ਸਾਹਿਬ ਦੇ। ਤਾਂ ਰਜਿਸਟਰੀਆਂ ਦੇ ਕਾਗਜ਼ਾਤ, 50 ਰਜਿਸਟਰੀਆਂ ਤਾਂ ਮਤਲਬ 50 ਡਾਕੂਮੈਂਟ ਤਾਂ ਕਹਿੰਦੇ ਕਿ CBI ਦਾ ਕਹਿਣਾ ਕਿ 50 ਪ੍ਰਾਪਰਟੀਆਂ ਦੀ ਸਾਨੂੰ ਉਮੀਦ ਹੈ ਕਿ 50 ਪ੍ਰਾਪਰਟੀਆਂ ਹੋਣਗੀਆਂ ਭੁੱਲਰ ਸਾਹਿਬ ਦੇ ਨਾਮ ਦੇ ਉੱਪਰ। ਅੱਜ ਭੁੱਲਰ ਸਾਹਿਬ ਦਾ ਲੌਕਰ ਖੋਲ੍ਹਿਆ ਚੰਡੀਗੜ੍ਹ 'ਚ। ਲੌਕਰ ਦੇ ਵਿੱਚੋਂ ਕੀ ਨਿਕਲਿਆ? ਲੌਕਰ 'ਚੋਂ ਨਿਕਲਿਆ 50 ਗ੍ਰਾਮ ਸੋਨਾ। ਪੈਸੇ ਫਿਲਹਾਲ ਹਜੇ ਪਤਾ ਨਹੀਂ ਲੱਗ ਸਕਿਆ, CBI ਨੇ ਕੁਝ ਦੱਸਿਆ ਨਹੀਂ ਹੈ, ਨਾ ਕੁਝ ਮੀਡੀਆ ਨੇ ਰਿਪੋਰਟ ਕੀਤਾ ਫਿਲਹਾਲ ਕਿ ਪੈਸੇ ਕਿੰਨੇ ਨਿਕਲੇ ਨੇ। ਪਰ ਪੈਸੇ ਵੀ ਤੁਹਾਨੂੰ ਪਤਾ ਜੇ 7.5 ਕਰੋੜ ਘਰ ਤੋਂ ਨਿਕਲਿਆ ਆ, ਉੱਥੇ ਕਿੰਨੇ ਹੋ ਸਕਦੇ ਨੇ, ਖਬਰ ਤੋਂ ਬਾਅਦ ਪਤਾ ਲੱਗੂਗਾ। ਤੇ ਅਗਲੀ ਗੱਲ, CBI ਕਹਿੰਦੀ ਕਿ ਸਾਨੂੰ ਕਾਗਜ਼ਾਤ ਮਿਲੇ ਨੇ, ਉਹ ਕਾਗਜ਼ਾਤ ਪ੍ਰਾਪਰਟੀਆਂ ਦੇ ਨੇ ਜਿਨ੍ਹਾਂ ਦੀ ਕੀਮਤ ਕਰੋੜਾਂ ਦੇ ਵਿੱਚ ਹੈ। DGP ਭੁੱਲਰ ਕਸੂਤੇ ਫਸ ਗਏ ਨੇ, ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ ਬੰਦ ਨੇ ਤੇ ਲੌਕਰ ਉਹਨਾਂ ਦਾ ਪਹਿਲਾ ਲੌਕਰ ਖੋਲ੍ਹਿਆ ਗਿਆ। ਕਿਹਾ ਜਾ ਰਿਹਾ ਕਿ ਚਾਰ ਲੌਕਰ ਹੋਰ ਨੇ ਚੰਡੀਗੜ੍ਹ 'ਤੇ ਜਿਨ੍ਹਾਂ ਨੂੰ ਅੱਜ CBI ਖੋਲ੍ਹ ਸਕਦੀ ਹੈ। ਜੋ ਵੀ ਅਪਡੇਟ ਹੋਗੀ, ਮੈਂ ਇਸ ਚੈਨਲ ਤੇ ਤੁਹਾਡੇ ਨਾਲ ਸਾਂਝੀ ਕਰਦਾ ਰਹੂੰਗਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।